ਬੈਰ ਵਿਰੋਧ ਕਾਮ ਕ੍ਰੋਧ ਲੋਭ ਮੋਹ, ਝੂਠ ਵਿਕਾਰ ਮਹਾਲੋਭ ਧਰੋਹ, ਯਾਹੂ ਜੁਗਤ ਬਿਹਾਨੇ ਕਈ ਜਨਮ, Nanak ਰਾਖ ਲਿਓ ਆਪਣ ਕਰ ਕਰਮ। ਹੁਣ ਇਹਨਾਂ ਨੇ ਤਾਂ ਪੰਜਾਬ ਔਰ ਹਰਿਆਣਾ ਅੱਡੋ ਅੱਡ ਕੀਤੇ ਹੋਏ ਨੇ। ਰਾਜਸਥਾਨ ਨੂੰ ਪਾਣੀ ਨਹੀਂ ਦੇਣਾ, ਹਰਿਆਣੇ ਨੂੰ ਉੱਥੇ ਸਿੱਖ ਨਹੀਂ ਆਣ। ਸਰਬੱਤ ਦਾ ਭਲਾ ਕਿੱਥੇ ਗਿਆ? Sikhi ਦਾ ਰਾਜ ਨਹੀਂ ਹੈ। ਸਿੱਖ ਨਹੀਂ ਇਹ ਗੱਲ ਕਹਿ ਸਕਦਾ, ਜਿਹੜਾ Guru ਵਾਲਾ ਨਹੀਂ ਇਹ ਗੱਲ ਕਹਿ ਸਕਦਾ। Guru ਨਾਲ ਜੁੜਨ ਦਾ ਪਖੰਡ ਹੈ ਤੁਹਾਡਾ। Guru ਵਾਲਾ ਨਾਲੇ ਸਿੱਖ ਤਾਂ ਆਪਣਾ ਪਾਣੀ ਦੂਏ ਨੂੰ ਦੇ ਕੇ ਬਚਾ ਸਕਦਾ। ਆਪਣੇ ਜਿਹੜਾ ਗਲਾਸ ਹੋਵੇ ਅੱਧਾ ਅੱਧਾ ਪੀ ਲਓ, ਭਾਈ ਮੈਨੂੰ ਘੱਟ ਦੇ ਤੇ ਤੂੰ ਜ਼ਿਆਦਾ ਪੀ ਲੈ, ਜੇ ਉਹਦੀ ਜਾਨ ਬਚਦੀ ਹੋਵੇ। Sikhi ਤਾਂ ਇਹ ਗੱਲ, ਤਿਆਗ ਦਾ ਨਾਂ Sikhi ਹੈ, ਡਾਕੇ ਦਾ ਨਾਂ Sikhi ਨਹੀਂ ਹੈ। ਡਕੈਤੀ ਕਰਨੀ, ਇਕੱਠੇ ਹੋ ਕੇ ਇੱਕ ਗਰੁੱਪ ਬਣਾ ਕੇ ਡਕੈਤ ਬਣ ਜਾਣਾ, ਇਹਦਾ ਨਾਂ Sikhi ਨਹੀਂ ਹੈ। ਚੰਗਾ ਵੈਸੇ ਉਹਨੇ ਨਾਂ ਬਦਲ ਲਿਆ, ਪੰਜਾਬ ਪਾਰਟੀ ਰੱਖ ਲਿਆ, ਚੰਗੀ ਗੱਲ ਕੀਤੀ। ਕਿਉਂ ਅਕਾਲੀ ਦਾ ਡਕੈਤੀ ਹੋਵੇ, ਡਕੈਤੀ ਤਾਂ ਹੈ ਉਹ, ਨੋ ਅਕਾਲੀ ਹੋਵੇ, ਚਲੋ ਇਹ ਤਾਂ ਉਹਦਾ ਬਚਾਅ ਕਰ ਲਿਆ ਉਹਨੇ, ਚੰਗੀ ਗੱਲ, ਵਧੀਆ ਕੀਤਾ ਉਹਨੇ, ਨਾਂ ਬਦਲ ਲਿਆ।
ਨੌ ਅਕਾਲੀ ਹੋਵੇ, ਅਕਾਲੀ ਹੋਵੇ।
ਕੋਈ ਡਕੈਤ, ਜੇ ਡਕੈਤ ਆਪਣੇ ਨੂੰ ਗਰੋਹ ਰੱਖਦੇ ਨੇ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ। ਉਹਨਾਂ ਦੇ ਹੈਗੇ ਨੇ ਹੋਰ ਨਾਲ ਦੇ, ਉਹਨਾਂ ਦੇ ਆਪੋਜੀਸ਼ਨ ਵਾਲੇ, ਉਹ ਕਰਦੇ ਰਹਿਣ, ਉਹਨਾਂ ਦੀ ਲੜਾਈ ਹੈ, ਸਾਡੀ ਤਾਂ ਕੋਈ ਲੜਾਈ ਨਹੀਂ ਹੈ। ਸਾਨੂੰ ਤਾਂ ਦੋ ਇੱਕੋ ਜਿਹੀ ਨੇ। ਤਮਾਸ਼ਾ ਦੇਖਣਾ ਸੀ ਤਾਂ ਦੇਖਣ ਆਇਓ ਜਗਤ ਤਮਾਸ਼ਾ।
ਜਗਤ ਤਮਾਸ਼ਾ।
ਜਿਹੜੇ ਪਰਮ ਪੁਰਖਾਂ ਦਾਸਾਂ ਨੇ ਉਹ ਤਾਂ ਤਮਾਸ਼ਾ ਦੇਖਦੇ ਨੇ ਕੀ ਹੋ ਰਿਹਾ। ਸਭ ਕੁਝ ਹੁਕਮ ਨਾਲੇ ਹੋ ਰਿਹਾ, ਕੋਈ ਨਹੀਂ ਕੁਝ ਕਰ ਰਿਹਾ, ਹੁਕਮ ਨਾਲ ਹੋ ਰਿਹਾ। ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ। ਪਾਪੀ ਨੂੰ ਪਾਪ ਲੈ ਕੇ ਮਰਦਾ ਹੁੰਦਾ, ਡੁੱਬਦਾ ਹੁੰਦਾ। ਪਾਪੀ ਨਹੀਂ ਮਰ ਸਕਦਾ ਜੇ ਪਾਪ ਛੱਡ ਦੇਵੇ। ਪਾਪ ਬੁਰਾ ਪਾਪੀ ਕੋ ਪਿਆਰਾ। ਪਾਪ ਬੁਰਾ ਸਾਰੇ ਕਹਿੰਦੇ ਨੇ, ਪਰ ਪਾਪੀ ਉਹਨੂੰ ਪਿਆਰ ਕਰਦਾ ਹੁੰਦਾ ਪਾਪ ਨੂੰ। ਜ਼ੁਲਮ ਦੇ ਰਾਜ ਤੇ ਜ਼ੁਲਮ ਦਾ ਰਾਜ ਦੀ ਜੜ ਪੱਟ ਦੇਣੀ ਹੈ, ਇਹ ਜ਼ਿਆਦਾ ਰੌਲਾ ਪਾਉਂਦੇ ਰਹਿੰਦੇ ਨੇ, ਜ਼ੁਲਮ ਨਾਲ ਟੱਕਰ ਲੈਂਦੇ ਹਾਂ ਅਸੀਂ ਅਕਾਲੀ। ਉਹ ਜ਼ੁਲਮ ਤਾਂ ਤੁਸੀਂ ਆਪ ਕਰਨ ਲੱਗ ਗਏ, ਆਪਣਾ ਜ਼ੁਲਮ ਜ਼ੁਲਮ ਨਹੀਂ ਲੱਗਦਾ ਤੁਹਾਨੂੰ। ਜ਼ੁਲਮ ਹੁੰਦਾ ਕੀ ਹੈ? ਜ਼ੁਲਮ ਦੀ ਪਰਿਭਾਸ਼ਾ ਆਪਣੀ ਆਪਣੀ ਨਹੀਂ ਹੁੰਦੀ। ਜੇ ਮੈਂ ਕਰਾਂ ਉਹ ਜ਼ੁਲਮ ਨਹੀਂ, ਜਿਹੜਾ ਦੂਆ ਕਰੇ ਪੁੰਨ ਦਾ ਕੰਮ ਉਹ ਵੀ ਜ਼ੁਲਮ ਹੈ। ਇੰਨਾ ਨਹੀਂ ਹੈ, ਜ਼ੁਲਮ ਜ਼ੁਲਮ ਹੀ ਹੁੰਦਾ ਹੈ। ਅੰਦਰ ਸਾਰਾ ਜਾਣਦੇ ਨੇ, ਅੰਦਰ ਜਿਹੜਾ ਅੰਤਰ ਆਤਮਾ ਸਭ ਜਾਣਦੀ ਹੁੰਦੀ ਹੈ। ਇਹ ਲੁਕੋਏ ਤੇ ਨਹੀਂ ਲੁਕਦੇ ਹੁੰਦੇ ਜ਼ੁਲਮ।